ਇਹਦੇ 'ਚ ਇੱਕ ਇੰਟੀਮੇਸ਼ਨ ਸਾਡੇ ਕੋਲ ਆਈ ਸੀ, ਜਿਹਦੇ 'ਚ ਕੰਪਲੇਨੈਂਟ ਅਵਤਾਰ ਸਿੰਘ ਨੇ ਦੱਸਿਆ ਸੀ ਕਿ ਉਹਦਾ ਰਿਸ਼ਤੇਦਾਰ ਹੈ, ਮਾਮੇ ਦਾ ਲੜਕਾ ਕੇਸਰ ਸਿੰਘ, ਜਿਹਦੀ ਉਮਰ ਅਰਾਊਂਡ ਤਰਵੰਜਾ ਸਾਲ ਹੈ, ਉਹ ਮਿਸਿੰਗ ਹੈ। ਇਹ ਕੰਮ ਕਰਦਾ ਸੀ, ਇਹਦਾ ਪਿਗ ਫਾਰਮ ਸੀਗਾ, ਸੂਰਾਂ ਦਾ ਫਾਰਮ ਸੀ। ਸੋ ਇਹਨੇ ਦੱਸਿਆ ਸੀ ਕਿ ਇਹ ਮਿਸਿੰਗ ਹੈ ਚੌਵੀ ਜੂਨ ਦੋ ਹਜ਼ਾਰ ਚੌਵੀ ਦਾ। ਜਦੋਂ ਇਹਦੇ 'ਚ ਤਫਤੀਸ਼ ਕੀਤੀ ਗਈ, ਪਰਚਾ ਦਰਜ ਕੀਤਾ ਗਿਆ ਇੱਕ ਸੌ ਸੋਲਾਂ ਨੰਬਰ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ। ਇਸ ਤਫਤੀਸ਼ ਦੇ ਲੜੀ ਵਿੱਚ ਐਸ ਪੀ ਡੀ ਸਾਹਿਬ, ਐਸ ਪੀ ਸਪੈਸ਼ਲ ਬ੍ਰਾਂਚ, ਆਪਣੇ ਡੀ ਐਸ ਪੀ ਸਮਾਣਾ ਤੇ ਐਸ ਐਚ ਓ ਪਸਿਆਣਾ, ਇੰਚਾਰਜ ਚੌਂਕੀ ਡਕਾਲਾ, ਇਹਨਾਂ ਦੀ ਟੀਮ ਬਣਾਈ ਗਈ ਸੀ। ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ 'ਚ ਤਫਤੀਸ਼ ਕੀਤੀ। ਤਫਤੀਸ਼ 'ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ, ਉਹ ਆਲਰੇਡੀ ਜੇਲ੍ਹ 'ਚ ਸੀਗਾ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ 'ਚ। ਸੋ ਜਦੋਂ ਉਸ ਕੇਸ 'ਚ ਲੈ ਕੇ ਆਂਦਾ, ਉਹਦੀ ਪੁੱਛਗਿੱਛ ਕੀਤੀ ਤੇ ਉੱਥੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ, ਉਹ ਵਾਲੀ ਵਾਰਦਾਤ ਵੀ ਇਹਨੇ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ। ਸੋ ਇਹਦੇ 'ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ, ਤਿੰਨ ਬੰਦੇ ਅਰੈਸਟ ਹੋਏ ਆ। ਇੱਕ ਤਾਂ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਚੋਰੀ ਦੇ ਕੇਸ 'ਚ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ। ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਧੀਰਾ, ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ, ਤੇ ਨਾਲ ਹੀਰਾ ਲਾਲ ਹੈ, ਜਿਹੜਾ ਧੀਰੇ ਦਾ ਬੇਟਾ ਹੈ। ਸੋ ਇਹ ਤਿੰਨ ਸੀਗੇ ਵਾਰਦਾਤ ਕਰਨ 'ਚ। ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ, ਪਹਿਲਾਂ ਇਹ ਗਏ ਸੀ ਉੱਥੇ ਸੂਰ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਫਾਰਮ ਤੇ, ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ, ਬਟ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ। ਸੋ ਉਹਨੂੰ ਇਹਨਾਂ ਨੇ ਚੌਵੀ ਜੂਨ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਮਾਰਤਾ ਸੀ। ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ, ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਭਾਖੜਾ ਨਹਿਰ ਦੇ ਵਿੱਚ। ਸੋ ਮੋਟਰਸਾਈਕਲ ਹੁਣ ਅਸੀਂ ਰਿਕਵਰ ਕਰ ਲਿਆ, ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈੱਡ ਬੋਡੀ ਰਿਕਵਰ ਕਰ ਲਈ ਜਾਵੇ। ਡੈੱਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ, ਬਟ ਇਹਨਾਂ ਦਾ ਜਿਹੜਾ ਇਕਬਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ, ਉਹਦੇ ਬੇਸਿਸ ਤੇ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ। ਪ੍ਰਮੋਦ ਕੁਮਾਰ ਉਰਫ ਧੀਰਾ ਦੀ ਉਮਰ ਅਰਾਊਂਡ ਪੰਜਾਹ ਸਾਲ, ਹੀਰਾ ਲਾਲ ਜਿਹੜਾ ਇਹਦਾ ਬੇਟਾ ਹੈ, ਉਹਦੀ ਉਮਰ ਬਾਈ ਸਾਲ ਹੈ ਤੇ ਰਾਹੁਲ ਉਰਫ ਗੰਜਾ, ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ, ਇਹਦੀ ਉਮਰ ਅਰਾਊਂਡ ਚੌਵੀ ਸਾਲ ਹੈ। ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਬਾਕੀ ਦੋਵਾਂ ਦਾ ਕਲੀਨ ਹੈ। ਰਾਹੁਲ ਤੇ ਤਿੰਨ ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦਾ। ਸੋ ਵੈਪਨ ਆਫ ਅਫੈਂਸ ਰਿਕਵਰ ਕਰਨਾ ਬਾਕੀ ਹੈ। ਬਾਈਕ ਜਿਵੇਂ ਮੈਂ ਦੱਸੀ ਹੈ, ਰਿਕਵਰ ਹੋ ਚੁੱਕੀ ਹੈ ਤੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਕੋਰਟ ਤੋਂ ਰਿਮਾਂਡ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ, ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਹੈ, ਉਹ ਤੋਰੀ ਜਾਊਗੀ।
ਸਰ, ਇਹਨਾਂ ਨੇ ਪਹਿਲਾਂ ਵੀ ਕੋਈ ਕਤਲ ਦੇ ਵਿੱਚ ਵਾਰਦਾਤ ਦੇ ਵਿੱਚ?
ਨਹੀਂ, ਇਹਨਾਂ ਤੇ ਰਾਹੁਲ ਤੇ ਤਿੰਨ ਪਰਚੇ ਦਰਜ ਨੇ, ਦੋ ਚੋਰੀ ਦੇ ਤੇ ਇੱਕ ਐਨਡੀਪੀਐਸ ਦੇ। ਨਸ਼ੇੜੀ ਕਿਸਮ ਦਾ ਬੰਦਾ ਹੈ, ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਵੀ।
ਸਰ, ਇਹਨਾਂ ਦਾ ਕਾਰਨ ਕੀ ਹੋਈ?
ਹਾਂਜੀ।
ਇਹਨਾਂ ਦੀ ਅਰੈਸਟ ਕਿੱਥੋਂ ਪਾਈ?
ਅਰੈਸਟ ਅੱਜ ਪਾਈ ਗਈ।
ਸਰ, ਇਹਨਾਂ ਦਾ ਕਾਰਨ ਮੇਨ ਕੀ?
ਹਾਂਜੀ।
ਕਾਰਨ ਮੇਨ ਕੀ ਸੀ ਜੀ?
ਕਾਰਨ ਇਹ ਚੋਰੀ ਦੇ ਮੋਟਿਵ ਨਾਲ ਉੱਥੇ ਗਏ ਸੀ, ਬਟ ਉਹ ਬੰਦਾ ਉੱਠ ਗਿਆ ਤੇ ਉਦੋਂ ਇਹਨਾਂ ਨੇ ਮਾਰ ਦਿੱਤਾ।
ਪਿੱਛੇ ਜਿਹੜੇ ਪਰਚੇ ਉਹ ਵੀ ਚੋਰੀ ਦੇ ਆ ਸਰ ਇਹਨਾਂ ਦੇ ਉੱਪਰ?
ਇੱਕ ਦੋ ਚੋਰੀ ਦੇ ਨੇ, ਇੱਕ ਐਨਡੀਪੀਐਸ।
ਸਰ,
ਤਿੰਨ ਪਰਚੇ।
ਇਹ ਚੌਵੀ ਛੇ ਦੀ ਵਾਰਦਾਤ ਹੈ ਜੀ, ਤੇ ਇਹ ਕਿਹੜੇ ਕੇਸ ਦੇ ਅੰਦਰ ਸੀਗਾ ਜੀ ਰਾਹੁਲ?
ਇਹ ਤਿੰਨ ਕੇਸਿਸ 'ਚ ਇਹਦੇ ਤੇ ਦਰਜ ਨੇ। ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆ, ਉਹ ਲੈ ਕੇ ਆਏ ਆ ਛਿਆਹਠ ਬਟਾ
ਭਾਜੀ, ਭਾਜੀ, ਬਸ।
ਹਾਂ, ਨਹੀਂ ਸਰ, ਇਹ ਡੇਟਾਂ ਜਿਹੜੀਆਂ ਹੈਗੀਆਂ ਨੇ, ਇਹ ਪੁਰਾਣੀਆਂ ਲੱਗਦੀਆਂ ਨੇ, ਉਦੋਂ ਅੰਦਰ ਸੀਗਾ ਜਾਂ ਕੀ?
ਨਹੀਂ, ਇਹ ਉਸ ਤੋਂ ਬਾਅਦ ਅੰਦਰ ਭੇਜਿਆ ਗਿਆ ਇਹਨੂੰ।
ਕੀ ਕਾਰਨ?
ਪਰਚਾ ਜਿਹੜਾ ਇਹਦਾ ਛਿਆਹਠ ਬਟਾ ਚੌਵੀ ਹੈ, ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਲੈ ਕੇ ਆਏ ਹਾਂ। ਪਸਿਆਣੇ ਦਾ ਹੀ ਹੈ, ਇਹ ਵੀ ਚੋਰੀ ਦਾ। ਇਹ ਤੁਸੀਂ ਪ੍ਰੈਸ ਨੋਟ ਦਾ ਸੈਕਿੰਡ ਪੈਰੇ ਦੀ ਪੰਜਵੀਂ ਲਾਈਨ ਦੇਖੋਗੇ ਨਾ, ਉਹਦੇ 'ਚ ਲਿਖਿਆ ਹੈ।
ਠੀਕ।
ਚੌਦਾਂ ਪੰਜ ਚੌਦਾਂ।
ਛਿਆਹਠ ਤਫਤੀਸ਼ ਦੌਰਾਨ ਰਾਹੁਲ ਔਰ ਗੰਜਾ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਚੌਦਾਂ ਤਰੀਕ, ਚੌਦਾਂ ਅੱਠ।